ਅੱਜ ਖੁਸ਼ੀ ਦਾ ਮਾਹੌਲ ਹੈ ਵੈਸੇ ਵੀ ਅੱਜ ਬੜਾ ਖੁਸ਼ੀਆਂ ਦਾ ਦਿਹਾੜਾ ਹੈ ਜਿੱਥੇ ਪੰਜਾਬ ਬੀਜੇਪੀ ਪਰਿਵਾਰ 'ਚ ਵਾਧਾ ਹੋਇਆ ਹੈ ਉੱਥੇ ਮੈਨੂੰ ਪਤਾ ਲੱਗਿਆ ਇਹ ਪੰਜਾਬ ਦੇ ਮੁੱਖ ਮੰਤਰੀ ਦੇ ਘਰੇ ਵੀ ਖੁਸ਼ੀਆਂ ਆਈਆਂ ਮੈਂ ਉਹਨਾਂ ਨੂੰ ਵੀ ਬਹੁਤ-ਬਹੁਤ ਵਧਾਈ ਦੇਣਾ ਉਹਨਾਂ ਨੂੰ ਵਧਾਈ ਦੇਣਾ ਅੱਜ ਉਹਨਾਂ ਦੇ ਘਰੇ ਲక్ష్ਮੀ ਆਈ ਹੈ ਬਹੁਤ-ਬਹੁਤ ਵਧਾਈ ਖੋਰ ਵੀ ਵਧਾਈ ਉਹਨਾਂ ਨੂੰ ਉਹਨਾਂ ਨੂੰ ਡਬਲ ਵਧਾਈ ਭਗਵੰਤ ਮਾਨ ਜੀ ਨੂੰ ਕਿਉਂਕਿ ਜਿੱਥੇ ਅੱਜ ਪਰਿਵਾਰ ਦੇ ਅੰਦਰ ਲక్ష్ਮੀ ਆਈ ਹੈ ਉਹ ਮੈਂ ਉਸ ਲక్ష్ਮੀ ਨੂੰ ਕੇਜਰੀਵਾਲ ਸਾਹਿਬ ਵਾਲੀ ਲక్ష్ਮੀ ਦੇ ਨਾਲ ਨਹੀਂ ਜੋੜਦਾ ਸਭ ਉਹਨਾਂ ਨੇ ਕਰੇ ਜਾਂ ਉਹਨਾਂ ਦੀ ਪਾਰਟੀ ਜੀ ਜੋ ਲక్ష్ਮੀ ਆਈ ਸੀ ਉਹ ਲੋਕਾਂ ਦੀ ਸੀਗੀ ਉਹ ਕਾਲਾ ਧਨ ਸੀਗਾ ਉਹ ਲక్ష్ਮੀ ਉਹ ਸੀਗੀ ਉਹ ਅੱਜ ਆਮ ਆਦਮੀ ਪਾਰਟੀ ਤੇ ਭਾਰੀ ਪੈ ਰਹੀ ਹੈ ਪਰ ਅੱਜ ਜਿਹੜੀ ਬੇਟੀ ਉਹਨਾਂ ਦੇ ਘਰੇ ਪਹਰਾ ਵੀ ਉਹਨੂੰ ਸਾਰੇ ਪਰਿਵਾਰ ਸਾਰੇ ਪੰਜਾਬ ਕਨੇਓ ਅੱਜ ਅਸ਼ੀਸ਼ਾਂ ਤੇ ਉਹਨਾਂ ਨੂੰ ਲੋਕ ਵਧਾਈ ਦੇ ਰਹੇ ਆ ਉਹਦੇ ਚ ਮੈਂ ਵੀ ਸ਼ਾਮਿਲ ਹਾਂ ਪਰ ਇਹਦਾ ਦਾਵਾ ਜਿਹੜੀ ਖੁਸ਼ੀ ਭਗਵੰਤ ਮਾਨ ਜੀ ਨੂੰ ਇਹਨਾਂ ਦਿਨਾਂ ਦੇ ਵਿੱਚ ਪ੍ਰਾਪਤ ਹੋਈ ਹੈ ਅੱਜ ਤੋਂ 7 ਦਿਨ ਪਹਿਲਾਂ ਤੇ ਪੰਜਾਬ ਨੂੰ ਵੀ ਚਾਹੇ ਇਸ ਗੱਲ ਦੀ ਖੁਸ਼ੀ ਹੈ ਚਾਹੇ ਕਿਸੇ ਹੋਰ ਤਰੀਕੇ ਨਾਲ ਖੁਸ਼ੀ ਹੋਈ ਹੋਣੀ ਹੈ ਉਹ ਇਸ ਗੱਲ ਦੀ ਖੁਸ਼ੀ ਹੈ ਵੀ ਹੁਣ ਪੰਜਾਬ ਦਾ ਮੁੱਖ ਮੰਤਰੀ ਖੁਦਮੁਖਤਾਰ ਹੋ ਗਿਆ ਜਿਨ੍ਹਾਂ ਦੇ ਹੱਥ 'ਚ ਲਗਾਮਾਂ ਸੀਗੀਆਂ ਉਸ ਕਾਲੇ ਧੰਦੇ ਚੱਕਰ ਦੇ ਅੰਦਰ ਜਿਹੜੀ ਸ਼ਰਾਬ ਦੇ ਪੁਲਸੀ ਚੋਂ ਕੱਢ ਕੇ ਜਿਨ੍ਹਾਂ ਨੇ ਕੀਤੀ ਸੀ ਉਹ ਅੱਜ ਸਲਾਖਾਂ ਦੇ ਪਿੱਛੇ ਐ ਤੇ ਅੱਜ ਪਹਿਲੀ ਵਾਰ ਪੰਜਾਬ ਨੇ ਕਰੀਬਨ 1.5 ਪੂਨੇ 2 ਸਾਲ ਦੇ ਬਾਅਦ ਇੱਕ ਖੁਦਮੁਖਤਾਰ ਚੀਫ ਮਿਨਿਸਟਰ ਮਿਲਿਆ ਤੇ ਅੱਜ ਦੇ ਬਾਅਦ ਭਗਵੰਤ ਮਾਨ ਜੀ ਇਸ ਗੱਲ ਦਾ ਉਲਾਮਾ ਨਹੀਂ ਕਿਸੇ ਨੂੰ ਦੇ ਸਕਦੇ ਕਿਉਂਕਿ ਉਸ ਦਿਨ ਜਿਹਦੇਨ ਕੇਂਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਹੋਈ ਹੈ ਦਿੱਲੀ ਦੇ ਅੰਦਰ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਗ੍ਰਿਫਤਾਰ ਕੀਤਾ ਹੈ ਉਹ ਦਿਨ ਰੱਜ ਕੇ ਖੁਸ਼ੀਆਂ ਮਨਾਈਆਂ ਗਈਆਂ ਭਗਵੰਤ ਮਾਨ ਜੀ ਦੇ ਕਰੇ ਆਹ ਗੱਲ ਮੈਂ ਤੁਹਾਨੂੰ ਐਸੀ ਤਰ੍ਹਾਂ ਹੀ ਨਹੀਂ ਕਹਿ ਰਿਹਾ ਕੋਈ ਰਾਜਨੀਤਿਕ ਲਾਗ ਲਪੇਟ ਜਾਂ ਕੋਈ ਐਵੇਂ ਕੋਈ ਗੱਲ ਇੰਪਲਾਂਟ ਕਰਨ ਵਾਸਤੇ ਨਹੀਂ ਕਹਿ ਰਿਹਾ ਇਹਦੀ ਪੁਖਤਾ ਸਬੂਤ ਹੈ ਤੁਸੀਂ ਉਹਨਾਂ ਦੇ ਸਟਾਫ 'ਚ ਜਾਂ ਕਿਤੇ ਪੁੱਛੋਗੇ ਤੁਸੀਂ ਜਰਨਲਿਸਟ ਹੋ ਮੇਰੇ ਤੋਂ ਜ਼ਿਆਦਾ ਯੂ ਆਰ ਮੋਰ ਰਿਸੋਰਸਫੁਲ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਉੱਥੇ ਕਿਸ ਕਿਸਮ ਦਾ ਮਾਹੌਲ ਹੈ ਅੱਜ ਜਿਹੜੇ ਮਗਰਮੱਛੀ ਅंसू ਬਹਾਏ ਜਾ ਰਹੇ ਐ ਮੈਂ ਫੇਰ ਦੁਹਰਾ ਰਿਹਾ ਮਗਰਮੱਛੀ ਅंसू ਬਹਾਏ ਜਾ ਰਹੇ ਐ ਸਾਡੇ ਨਾਲ ਤੱਕਾ ਹੋ ਰਿਹਾ ਉਹ ਤੱਕਾ ਹਰ ਸ਼ਖਸ ਬਣਾ ਲੇਤਾ ਹੈ اخلاق ਦਾ ਇੱਕ ਮਿਆਰ ਆਪਣੇ ਲਈ ਕੁਝ ਔਰ ਔਰੋਂ ਕੇ ਲਈ ਕੁਝ ਔਰ ਸੁਸ਼ੀਲ ਰਿੰਕੂ ਜੀ ਬੈਠੇ ਐ ਅ ਜਿਨ੍ਹਾਂ ਦੇ ਵਾਸਤੇ ਜਿਹੜੇ